ਇਹਨਾਂ ਨੂੰ ਯੂਰਿਨ ਔਰ ਟਾਇਲਟ ਵੀ ਬੈੱਡ ਤੇ ਹੀ ਪਾਸ ਕਰਨਾ ਪੈਂਦਾ। ਹਾਲੇ ਤੱਕ ਜੋ ਦੱਸਿਆ ਜਾ ਰਿਹਾ ਕਿ 6 ਆਪਰੇਸ਼ਨ ਇਹਨਾਂ ਦੇ ਹੋ ਚੁੱਕੇ ਆ, 3 ਹੋਰ ਹੋਣੇ ਆ। ਆਹ ਲੱਤ ਕੱਟੀ ਗਈ ਹੈ, ਖੱਬੀ ਬਾਂਹ ਚੱਲਦੀ ਨਹੀਂ, ਸੱਜੀ ਬਾਂਹ ਦਾ ਵੀ ਦੱਸਿਆ ਕਿ ਆਪਰੇਸ਼ਨ ਬਣਦਾ, ਉਹ ਵੀ ਕਰਨਾ ਪੈਣਾ। ਸਿਰ ਦੇ ਉੱਤੇ ਵੀ ਗੰਭੀਰ ਸੱਟ ਲੱਗ ਗਈ ਸੀ, 50 ਟਾਂਕੇ ਲੱਗੇ ਸਨ ਜਿਸ ਤੋਂ
50 ਟਾਂਕੇ ਲੱਗ। ਘਰੋਂ ਠੀਕ ਠਾਕ ਬਿਲਕੁਲ ਨਿਕਲ ਕੇ ਸਾਰੀ ਵਾਟ ਠੀਕ ਆ। ਮੈਂ ਜਦ ਮੈਂ ਜਾਲੇ ਤੋਂ ਥੋੜ੍ਹਾ ਜਿਹਾ ਗਾਹਾਂ ਗਿਆ, ਚੰਦੂ ਦਾ ਢਾਬਾ ਕੁਛ ਅੱਧੇ, ਮੈਨੂੰ ਹੁਣ ਯਾਦ ਨਹੀਂ ਹੈਗਾ ਪੂਰਾ, ਉੱਥੇ ਕੁ ਗਿਆ, ਉੱਥੇ ਕੁ ਗੱਡੀ ਨੇ ਪਿੱਛੇ ਆ ਕੇ ਜਾਣੀ ਲਸਾਂਸਰ ਦੇ ਨਾਲ ਗੱਡੀ ਲਾ ਤੀ, ਮੋਟਰਸਾਈਕਲ ਬਬਲਿੰਗ ਹੋਇਆ, ਮੈਂ ਡਿੱਗ ਪਿਆ। ਡਿੱਗਦੇ ਸਾਰੇ ਮੇਰੇ ਸਿਰ ਦੇ ਵਿੱਚ ਸੱਟ ਬਹੁਤ ਜ਼ਿਆਦਾ ਲੱਗ ਗਈ ਅਤੇ ਮੇਰੇ 50 ਟਾਂਕੇ ਲੱਗੇ ਸਿਰ ਦੇ ਵਿੱਚ।
ਅੱਖਾਂ ਦਾ ਵੀ ਦੱਸਦੇ ਸੀ ਜਦੋਂ ਅਸੀਂ ਆਏ ਹਾਂ, ਅੱਖਾਂ 'ਚ ਵੀ ਪ੍ਰੋਬਲਮ ਆ ਗਈ ਹੈ।
ਹਾਂਜੀ ਸਰ ਜੀ, ਅੱਖਾਂ 'ਚ ਵੀ ਆ, ਖੱਬੇ ਪਾਸੇ ਦੀ ਅੱਖ ਤੋਂ ਇਹਨਾਂ ਨੂੰ ਧੁੰਦਲਾ ਦਿਸਦਾ ਆ ਅਤੇ ਡਬਲ ਦਿਸਦਾ ਆ, ਅਤੇ ਬਾਕੀ ਸਿਰ ਦੀ ਨਾੜੀ ਬਲੋਕ ਆ, ਉਹਦਾ ਆਪਰੇਸ਼ਨ ਹੋਣਾ ਆ, ਡਾਕਟਰ ਉਹਨਾਂ ਨੇ ਕੀਤਾ ਨਹੀਂ ਆ, ਅਪ੍ਰੈਲ ਤੋਂ ਬਾਅਦ ਕਰੂ।
ਹਾਲੇ 3 ਆਪਰੇਸ਼ਨ ਹੋਣੇ ਆ ਔਰ ਸਿਰ ਦੀ ਨਾੜੀ ਵੀ ਬਲੌਕ ਦੱਸ ਰਹੇ ਆ, ਦੱਸ ਰਹੇ ਕਿ ਅੱਖਾਂ ਦਾ ਆਪਰੇਸ਼ਨ ਵੀ ਹੋਣਾ। ਤਾਂ ਬਹੁਤ ਸਾਥ ਦੀ ਜ਼ਰੂਰਤ ਹੈ, ਤੁਹਾਡੀ ਸਹਾਇਤਾ ਦੀ ਬਹੁਤ ਜ਼ਰੂਰਤ ਹੈ। ਅਸੀਂ ਆਪਣੇ ਵੱਲੋਂ ਵੀ, ਕਿਉਂਕਿ ਕਈ ਵੇਲੇ ਕਮੈਂਟ ਆ ਜਾਂਦਾ ਕਿ ਤੁਸੀਂ ਕੀ ਮਦਦ ਕਰਕੇ ਚੱਲੇ ਹੋ, ਜਿੰਨੀ ਕੁ ਸਾਡੀ ਸਮਰੱਥਾ ਉਹਦੇ ਅਕੋਰਡਿੰਗਲੀ ਅਸੀਂ 5000 ਰੁਪਈਆ ਭੈਣ ਉਹਨਾਂ ਨੂੰ ਪਰਸਨਲ ਲੈਵਲ 'ਤੇ ਇੱਕ ਮਦਦ, ਸਿਰਫ ਮਦਦ ਹੀ ਕਹਿ ਸਕਦੇ ਹਾਂ, ਮਦਦ ਦੇਣ ਆਏ ਹਾਂ। ਪਰ ਤੁਹਾਡੇ ਅੱਗੇ ਬੇਨਤੀ ਹੈ, ਕਿਉਂਕਿ ਬਹੁਤ ਵਾਰੀ ਜਿਹੜੇ NRI ਵੀਰ ਹੈ ਉਹ ਸਵਾਲ ਕਰਦੇ ਹੁੰਦੇ ਆ ਕਿ ਯਾਰ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਕੋਈ ਲੋੜਵੰਦ ਬੰਦਾ ਤਾਂ ਜ਼ਰੂਰ ਦੱਸਿਓ। ਤਾਂ ਦੱਸ ਦਿੰਦੇ ਹਾਂ ਕਿ ਚੂਹੜਪੁਰ ਪਿੰਡ 'ਚ ਤੁਸੀਂ ਆ ਕੇ ਰਣਜੋਤ ਬਾਈ ਹੁਣਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਮਦਦ ਕਰ ਸਕਦੇ ਹੋ। ਸਫ਼ਰ 'ਚ ਤੁਹਾਡਾ ਸਾਥ ਦਊਂਗੀ।
ਹਾਂਜੀ ਹਾਂ, ਦਿੰਦੀ ਵੀ ਹੈ, ਦਿੱਤਾ ਵੀ ਹੈ, ਦਿੰਦੀ ਵੀ ਹੈ, ਗਾਹਾਂ ਵੀ ਦਊਂਗੀ।
ਇਹੀ ਸੱਚਾ ਪਿਆਰ ਹੈ ਜੀ। ਦੇਖੋ, ਹੀਰ ਰਾਂਝਿਆਂ ਦੇ ਕਿੱਸੇ ਤਾਂ ਸੁਣੇ ਆ, ਲੇਕਿਨ ਇਹ ਅਸਲ ਪਿਆਰ ਹੈ, ਸੱਚਾ ਪਿਆਰ ਹੈ। ਔਖੀ ਘੜੀ ਇਹਨਾਂ ਦੇ ਮਿਸਿਸ, ਅਸੀਂ ਆਏ ਆ, ਪੂਰੀ ਇਹਨਾਂ ਦੀ ਸੇਵਾ ਕਰ ਰਹੇ ਆ, ਪੂਰੇ 4 ਮਹੀਨਿਆਂ ਤੋਂ ਸੇਵਾ ਕਰ ਰਹੇ। ਅਸਲ ਸੱਚਾ ਪਿਆਰ ਇਹ ਹੈ ਔਰ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਗੱਡੀ ਵਾਲਾ ਧੱਕਾ ਕਰ ਗਿਆ, ਇਹਨਾਂ ਨੂੰ ਦਰੜ ਕੇ ਚਲਾ ਗਿਆ, ਘੱਟੋ ਘੱਟ ਐਂਬੂਲੈਂਸ ਨੂੰ ਹੀ ਫੋਨ ਕਰ ਦਿੰਦਾ। ਪਰ ਤੁਸੀਂ ਜੇ ਇਹਨਾਂ ਨਾਲ ਖੜ੍ਹ ਗਏ ਤਾਂ ਬਾਈ ਜ਼ਰੂਰ ਇੱਕ ਦਿਨ ਖੜ੍ਹ ਜਾਏਗਾ। ਬੰਦੇ ਉੱਤੇ ਔਖੀ ਘੜੀ ਕਿਉਂ ਆਉਂਦੀ ਹੈ, ਮੁਸੀਬਤ ਕਿਉਂ ਆਉਂਦੀ ਹੈ, ਇਹ ਤਾਂ ਕੁਦਰਤ ਹੀ ਸਭ ਜਾਣਦੀ ਹੈ ਰਾਜ ਦੋਸਤੋ। ਪਰ ਜੋ ਮੁਸੀਬਤ ਵੇਲੇ ਔਖੀ ਘੜੀ ਸੰਘਰਸ਼ ਕਰਦਾ ਹੈ, ਸੰਘਰਸ਼ ਨਾਲ ਮੱਥਾ ਲਾਉਂਦਾ ਹੈ, ਉਹੀ ਅਸਲ ਹੁੰਦਾ ਹੈ ਜਾਬਾਜ਼ ਦੋਸਤੋ। ਜਦ ਕੋਈ ਤੁਹਾਡੇ ਅੱਗੇ ਫਰਿਆਦ ਕਰੇ, ਤੁਸੀਂ ਉਸ ਦੀ ਫਰਿਆਦ ਸੁਣ ਕੇ ਉਸ ਦੀ ਮਦਦ ਲਈ ਅੱਗੇ ਆਓ, ਤਾਂ ਹੀ ਤਾਂ ਅੱਗੇ ਵੱਧਦਾ ਹੈ ਸਮਾਜ ਦੋਸਤੋ। ਹਰ ਇੱਕ ਇਨਸਾਨ ਦਾ ਦਿਲ ਕਰਦਾ ਹੈ ਕਿ ਉਹ ਆਪਣੇ ਪਰਿਵਾਰ ਨਾਲ ਹਸੀ ਖੁਸ਼ੀ ਜ਼ਿੰਦਗੀ ਬਤੀਤ ਕਰੇ। ਕਿਹਦਾ ਦਿਲ ਕਰਦਾ ਹੈ ਕਿ ਕੋਈ ਕਿਸੇ ਅੱਗੇ ਬਣੇ ਮੁਹਤਾਜ ਦੋਸਤੋ, ਕੋਈ ਕਿਸੇ ਅੱਗੇ ਬਣੇ ਮੁਹਤਾਜ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਜਿਹੜਾ ਇਹ ਮੈਂ ਸ਼ੇਅਰ ਪੜ੍ਹਿਆ, ਇਹ ਵੀਰ ਰਣਜੋਤ ਹੋਣਾ ਦੀ ਖਾਤਰ ਪੜ੍ਹਿਆ।
ਕਿਉਂਕਿ ਦੋਸਤੋ ਜਿਹੜਾ ਵਕਤ ਹੈ ਨਾ, ਖੁਸ਼ੀ ਵਿੱਚ ਤਾਂ ਇਉਂ ਬੀਤਦਾ ਕਿ ਜਿਵੇਂ ਦੋ ਘੜੀਆਂ ਲੰਘੀਆਂ ਹੋਣ, ਦੋ ਪਲ ਬੀਤੇ ਹੋਣ, ਪਰ ਔਖੀ ਘੜੀ ਅਜਿਹੀ ਚੀਜ਼ ਹੈ, ਔਖਾ ਵਕਤ ਅਜਿਹੀ ਚੀਜ਼ ਹੈ ਕਿ ਇਹ ਲੰਘਦਾ ਹੀ ਨਹੀਂ, ਇਹ ਮੁੱਕਦਾ ਹੀ ਨਹੀਂ, ਇਹ ਬੀਤਦਾ ਹੀ ਨਹੀਂ। ਔਰ ਰਣਜੋਤ ਵੀਰ ਪਿੰਡ ਚੂਹੜਪੁਰ ਵਿੱਚ ਆ ਜਿਹੜਾ ਬੈੱਡ ਹੈ, ਪਿਛਲੇ 4 ਮਹੀਨੇ ਤੋਂ ਇਸ ਬੈੱਡ 'ਤੇ ਨੇ। ਹਾਦਸਾ ਹੋ ਜਾਂਦਾ ਸਤੰਬਰ ਮਹੀਨੇ, ਗੱਡੀ ਵਾਲਾ ਇਹਨਾਂ ਨੂੰ ਦਰੜ ਕੇ ਚਲੇ ਜਾਂਦਾ, ਜਿਸ ਤੋਂ ਬਾਅਦ ਇਹਨਾਂ ਦੀ ਇੱਕ ਲੱਤ ਕੱਟਣੀ ਪੈ ਜਾਂਦੀ ਹੈ। ਬਾਂਹ ਜਿਹੜੀ ਹੈ, ਇਹ ਖੱਬੀ ਬਾਂਹ ਆ, ਬਹੁਤ ਤਕਲੀਫ ਵਿੱਚ ਨੇ, ਮਹਿਸੂਸ ਹੀ ਨਹੀਂ ਹੁੰਦਾ ਕਿ ਬਾਂਹ ਇਹਨਾਂ ਦੀ ਨਾਲ ਹੈ। ਔਰ ਇਹਨਾਂ ਦੇ ਮਿਸਿਸ ਵੀ ਇੱਥੇ ਮੌਜੂਦ ਨੇ, ਭੈਣ ਜੀ ਹੁਣੀ, ਜੋ ਕਿ ਪਿਛਲੇ 4 ਮਹੀਨੇ ਤੋਂ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਇਹਨਾਂ ਦੀ ਸੇਵਾ ਦੇ ਵਿੱਚ। ਔਰ ਇਹਨਾਂ ਨੂੰ ਯੂਰਿਨ ਔਰ ਟਾਇਲਟ ਵੀ ਬੈੱਡ 'ਤੇ ਹੀ ਪਾਸ ਕਰਨਾ ਪੈਂਦਾ। ਹਾਲੇ ਤੱਕ ਜੋ ਦੱਸਿਆ ਜਾ ਰਿਹਾ ਕਿ 6 ਆਪਰੇਸ਼ਨ ਇਹਨਾਂ ਦੇ ਹੋ ਚੁੱਕੇ ਆ, 3 ਹੋਰ ਹੋਣੇ ਆ। ਆਹ ਲੱਤ ਕੱਟੀ ਗਈ ਹੈ, ਖੱਬੀ ਬਾਂਹ ਚੱਲਦੀ ਨਹੀਂ, ਸੱਜੀ ਬਾਂਹ ਦਾ ਵੀ ਦੱਸਿਆ ਕਿ ਆਪਰੇਸ਼ਨ ਬਣਦਾ, ਉਹ ਵੀ ਕਰਨਾ ਪੈਣਾ। ਸਿਰ ਦੇ ਉੱਤੇ ਵੀ ਤੇ ਗੰਭੀਰ ਸੱਟ ਲੱਗ ਗਈ ਸੀ, 50 ਟਾਂਕੇ ਲੱਗੇ ਸਨ, ਜਿਸ ਤੋਂ ਬਾਅਦ ਇਹਨਾਂ ਨੂੰ 35 ਦਿਨਾਂ ਬਾਅਦ ਹੋਸ਼ ਆਈ ਸੀ।
50 ਟਾਂਕੇ ਲੱਗ।
35 ਦਿਨਾਂ ਬਾਅਦ ਇਹਨਾਂ ਨੇ ਰੈਕਗਨਾਈਜ਼ ਕਰਨਾ ਸ਼ੁਰੂ ਕੀਤਾ ਸੀ ਕਿ ਇਹਨਾਂ ਦਾ ਪਰਿਵਾਰ ਕੌਣ ਹੈ, ਬੱਚੇ ਨੇ, ਭੈਣ ਭਰਾਵਾਂ ਨੂੰ। ਤਾਂ ਬਹੁਤ ਹੀ ਤਕਲੀਫ ਝੱਲੀ ਹੈ ਪਰਿਵਾਰ ਨੇ ਪਿਛਲੇ 4 ਮਹੀਨਿਆਂ ਤੋਂ, ਲੇਕਿਨ ਜਜ਼ਬਾ ਜਿਹੜਾ ਆ ਉਹ ਨਹੀਂ ਛੱਡਿਆ। ਹਾਲਾਂਕਿ ਅੱਥਰੂ ਜ਼ਰੂਰ ਨਿਕਲਦੇ ਅੱਖਾਂ ਵਿੱਚੋਂ, ਦਰਦ ਦੇ ਮਾਰੇ ਅੱਥਰੂ ਨਿਕਲਦੇ ਆ, ਲੇਕਿਨ ਜੀਣ ਦਾ ਜਜ਼ਬਾ ਨਹੀਂ ਛੱਡਿਆ, ਹਾਲੇ ਵੀ ਸੰਘਰਸ਼ ਕਰ ਰਹੇ ਨੇ। ਔਰ ਜਿਹੜੇ ਜ਼ਖਮ ਨੇ ਇਸ ਕੜਾਕੇ ਦੀ ਠੰਡ ਵਿੱਚ ਬੇਸ਼ੱਕ ਜ਼ਖਮ ਤਪਸ਼ ਬਣ ਗਏ ਨੇ, ਜ਼ਖਮਾਂ ਇਹਨਾਂ ਨੂੰ ਤੜਪਾ ਰਹੇ ਨੇ, ਰੂਹ ਨੂੰ ਦਰਦ ਦੇ ਰਹੇ ਨੇ, ਪਰ ਇਹ ਕਹਿੰਦੇ ਨੇ ਕਿ ਮੈਨੂੰ ਉਮੀਦ ਹੈ ਇੱਕ ਦਿਨ ਮੈਂ ਦੁਬਾਰਾ ਤੀ ਜਿਹੜਾ ਜ਼ਰੂਰ ਪਹਿਲਾਂ ਵਾਂਗੂ ਨਾਰਮਲ ਹੋਊਂਗਾ ਔਰ ਆਪਣੀ ਜ਼ਿੰਦਗੀ ਬਤੀਤ ਕਰੂੰਗਾ ਤਾਂ ਜੋ ਆਪਣੇ ਪਰਿਵਾਰ ਦਾ ਦਾਰੋਮਦਾਰ ਚੱਕ ਸਕਾਂ। ਬਾਈ ਨੂੰ ਹੌਸਲਾ ਦੇਣ ਵੀ ਆਏ ਹਾਂ ਤੇ ਨਾਲ ਵਿੱਤੀ ਮਦਦ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਆਪਣੇ ਪਰਸਨਲ ਲੈਵਲ ਤੇ, ਤੇ ਤੁਹਾਨੂੰ ਵੀ ਬੇਨਤੀ ਕਰਾਂਗੇ ਕਿ ਅਸੀਂ ਬਾਈ ਦੀ ਮਦਦ ਕਰਨੀ ਹੈ। ਰਣਜੋਤ ਵੀਰੇ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਲਾਮ ਹੈ ਕਿ ਇੰਨੀ ਤਕਲੀਫ ਹੋਣ ਦੇ ਬਾਵਜੂਦ ਵੀ ਤੁਸੀਂ ਸੰਘਰਸ਼ ਕਰ ਰਹੇ ਹੋ ਔਰ ਜੀਣ ਦਾ ਜਜ਼ਬਾ ਜਿਹੜਾ ਹਾਲੇ ਵੀ ਪੂਰਾ ਕਾਇਮ ਹੈ।
ਠੀਕ ਆ ਸਰ, thank you ਤੁਹਾਡਾ ਜੋ ਤੁਸੀਂ ਮੇਰਾ ਹਾਲ ਚਾਲ ਪੁੱਛਣ ਆਏ ਆ, ਬਹੁਤ ਬਹੁਤ ਧੰਨਵਾਦ। ਹਾਂਜੀ,
ਰਣਜੋਤ ਵੀਰੇ, ਤੁਸੀਂ ਕੀ ਕੰਮ ਕਰਦੇ ਸੀਗੇ ਤੇ ਇਹ ਹਾਦਸਾ ਜਿਹੜਾ ਸਤੰਬਰ ਮਹੀਨੇ ਹੋਇਆ, ਇਹ ਕਿਵੇਂ ਹੋ ਗਿਆ?
ਮੈਂ ਲੱਕੜੀ ਦਾ ਕੰਮ ਕਰਦਾ ਸੀਗਾ ਜੀ, ਮੈਨੂੰ 17-18 ਸਾਲ ਹੋ ਗਏ ਲੱਕੜੀ ਦਾ ਕੰਮ ਕਰਦੇ ਨੂੰ। ਮੈਂ ਨਾਨਕਿਆਂ ਨੂੰ ਜਾ ਰਿਹਾ ਸੀਗਾ, ਮੈਨੂੰ 5 ਕੁ ਦਿਨ ਹੋ ਗਏ ਮੈਨੂੰ ਜਾਂਦੇ ਨੂੰ। ਮੈਂ ਸੋਚਿਆ ਵੀ ਸਵੇਰ ਨੂੰ ਸਾਝਰੇ ਜਾਣਾ, ਚੱਲ ਕਿਸੇ ਨੂੰ ਨਾਲ ਲੈ ਕੇ ਜਾਂਦਾ, ਵੀ ਚਲੋ ਸਵੇਰ ਨੂੰ 6, 6:30 ਵਜੇ ਜਾਣਾ। ਕਿਸੇ ਵੀ ਯਾਰ ਦੋਸਤ ਨੇ ਇਹ ਨਹੀਂ ਕਿਹਾ ਵੀ ਚੱਲ ਮੈਂ ਤੁਹਾਡੇ ਨਾਲ ਜਾਂਦਾ, ਫਿਰ ਟਾਈਮ ਬਹੁਤ ਸਾਝਰੇ ਦਾ ਸੀਗਾ, ਚਲੋ ਥੋੜ੍ਹੀ ਥੋੜ੍ਹੀ ਠੰਡ ਵੀ ਸੀਗੀ। ਘਰਦਿਆਂ ਨੂੰ ਪੁੱਛਿਆ, ਮੰਮੀ ਨੂੰ ਪੁੱਛਿਆ, ਮੰਮੀ ਕਹਿੰਦੀ ਵੀ ਮੇਰੀ ਸਿਹਤ ਨਹੀਂ ਠੀਕ ਹੈਗੀ, ਫਿਰ ਚੱਲਾਂਗੇ, ਇਕੱਠੇ ਚੱਲਾਂਗੇ ਦੋ ਜਣੇ। ਮੈਂ ਕਿਹਾ ਵੀ ਮੈਂ ਹੁਣ ਤਿਆਰ ਹੋਇਆ, ਮੈਨੂੰ ਜਾ ਲੈਣ ਦਿਓ। ਮੈਂ ਘਰੋਂ ਠੀਕ ਠਾਕ ਬਿਲਕੁਲ ਨਿਕਲ ਕੇ ਸਾਰੀ ਵਾਟ ਠੀਕ ਆ। ਮੈਂ ਜਦ ਮੈਂ ਜਾ ਲਏ ਤਾਂ ਥੋੜ੍ਹਾ ਜਿਹਾ ਗਾਹਾਂ ਗਿਆ, ਚੰਦੂ ਦਾ ਢਾਬਾ ਕੁਛ ਅੱਧੇ, ਮੈਨੂੰ ਹੁਣ ਯਾਦ ਨਹੀਂ ਹੈਗਾ ਪੂਰਾ, ਉੱਥੇ ਕੁ ਗਿਆ, ਉੱਥੇ ਕੁ ਗੱਡੀ ਨੇ ਪਿੱਛੇ ਆ ਕੇ ਜਾਣੀ ਲਸਾਂਸਰ ਦੇ ਨਾਲ ਗੱਡੀ ਲਾ ਤੀ, ਮੋਟਰਸਾਈਕਲ ਬਬਲਿੰਗ ਹੋਇਆ, ਮੈਂ ਡਿੱਗ ਪਿਆ। ਡਿੱਗਦੇ ਸਾਰੇ ਮੇਰੇ ਸਿਰ ਦੇ ਵਿੱਚ ਸੱਟ ਬਹੁਤ ਜ਼ਿਆਦਾ ਲੱਗ ਗਈ ਅਤੇ ਮੇਰੇ 50 ਟਾਂਕੇ ਲੱਗੇ ਸਿਰ ਦੇ ਵਿੱਚ।
ਹਾਂਜੀ, ਅਤੇ ਮੁੜ ਕੇ ਉਹ ਤਾਂ ਗੱਡੀ ਨੇ ਪਏ ਉੱਪਰ ਮੇਰੀ ਲੱਤ ਦੇ ਉੱਪਰੋਂ ਚੜ੍ਹਾ ਤੀ ਗੱਡੀ। ਤਾਂ ਫਿਰ ਲੱਤ ਨਹੀਂ ਜੀ, ਗੱਡੀ ਦੀ ਮੈਨੂੰ ਪਛਾਣ ਨਹੀਂ, ਕਿਉਂਕਿ ਮੈਂ ਜਦੇ ਬੇਹੋਸ਼ ਹੀ ਨਾਲ ਦਾ ਹੀ ਹੋ ਗਿਆ ਸੀ, ਮੈਨੂੰ ਕੁਛ ਨਹੀਂ ਪਤਾ।
ਗੱਡੀ ਕੋਈ ਪਛਾਣ ਹੈ ਕਿਹੜੀ ਸੀ? ਫਿਰ ਇਹ ਤੜਕੇ ਹੋਇਆ ਐਕਸੀਡੈਂਟ?
ਹਾਂਜੀ, ਤੜਕੇ ਸਵੇਰੇ 6:30 6:45 ਵਜੇ ਦਾ ਟਾਈਮ ਆ।
ਫਿਰ ਤੁਹਾਨੂੰ ਸਿਵਲ ਹਸਪਤਾਲ Nawanshahr ਵਿਖੇ ਲਿਆਂਦਾ ਗਿਆ?
ਹਾਂਜੀ, ਕਿਸੇ ਨੇ ਫਿਰ ਉੱਥੋਂ ਫਿਰ Nawanshahr ਸਿਵਲ ਹੋਸਪਿਟਲ ਭੇਜਿਆ ਮੈਨੂੰ।
ਤੇ ਉੱਥੋਂ ਫਿਰ ਅੱਗੇ?
ਹਾਂਜੀ, ਉਹਨੇ ਫਿਰ ਗਾਹਾਂ 32 ਸੈਕਟਰ ਮੈਨੂੰ ਭੇਜ ਦਿੱਤਾ, ਰੈਫਰ ਕਰ ਦਿੱਤਾ। ਉਹਨੇ ਮੇਰਾ ਕੋਈ ਖਿਆਲ ਨਹੀਂ, ਕੋਈ ਖਿਆਲ ਨਹੀਂ ਕੀਤਾ ਲੱਤ ਦਾ।
ਭੈਣ ਜੀ ਤੁਸੀਂ ਜੀ ਕਿੰਨੇ ਦਿਨ 32 ਸੈਕਟਰ ਰਹੇ ਤੁਸੀਂ?
ਤਕਰੀਬਨ ਦਿਹਾੜੀ ਖੰਡ, ਪਤਾ ਨਹੀਂ ਡੇਢ ਦਿਹਾੜੀ ਉੱਥੇ ਰਿਹਾ ਹੋਣਾ ਮੈਂ।
ਭੈਣ ਜੀ, ਤੁਸੀਂ ਦੱਸਦੇ ਪਏ ਸੀ ਜਦ ਆਪਣੀ ਪਹਿਲਾਂ ਗੱਲ ਹੋਈ ਹੈ, ਤੁਸੀਂ ਦੱਸਿਆ ਕਿ ਇਹਨਾਂ ਨੂੰ 32 ਸੈਕਟਰ ਲਿਜਾਇਆ ਗਿਆ ਜਿੱਥੇ ਡਿਲੇ ਹੋ ਗਿਆ ਕੰਮ, ਜੇ ਨਾ ਹੁੰਦਾ ਇਹਨਾਂ ਦੀ ਲੱਤ ਦਾ ਬਚਾਅ ਹੋ ਜਾਣਾ ਸੀ।
ਹਾਂਜੀ।
ਕੀ ਪ੍ਰੋਬਲਮ ਕੀ ਆਈ ਸੀਗੀ ਜੀ?
ਲੱਤ ਸਰ ਉਹਨਾਂ ਨੇ 32 ਸੈਕਟਰ Nawanshahr ਤੋਂ ਭੇਜ ਦਿੱਤਾ। 32 ਸੈਕਟਰ ਉਹਨਾਂ ਨੇ ਕੇਅਰ ਨਹੀਂ ਕੀਤੀ ਬਿਲਕੁਲ ਵੀ। ਬਸ ਸਾਰਾ ਦਿਨ ਅਸੀਂ 32 ਸੈਕਟਰ ਬਸ ਕਾਰਡ ਬਣਿਆ, ਬਸ ਚੱਕਰ ਲਗਾਏ ਗਏ, ਐਕਸਰਾ ਕੀਤੇ, ਬਸ ਕੁਛ ਨਹੀਂ ਹੋਰ ਕੀਤਾ।
ਤੁਸੀਂ ਦੱਸਦੇ ਕਿ ਕੀੜੇ ਪੈ ਗਏ।
ਪਲਸਤਰ ਵੀ। ਹਾਂਜੀ ਸਰ ਜੀ, ਕੀੜੇ ਸਾਨੂੰ 20 ਤਰੀਕ ਨੂੰ ਅਸੀਂ ਜਦ PGI ਆ ਗਏ ਫਿਰ ਪਤਾ ਲੱਗਾ ਕਿ PGI ਵਾਲੇ ਡਾਕਟਰ ਨੇ ਦੱਸਿਆ ਕਿ ਕੀੜੇ ਪੈ ਗਏ। 32 ਸੈਕਟਰ ਰਾਤ ਨੂੰ 1 ਵਜੇ ਵੀ ਪਲਾਸਟਰ ਵੀ ਡਾਕਟਰਾਂ ਦੇ ਨਾਲ ਮੈਂ ਖੁਦ ਕਰਵਾਇਆ ਆਪ ਲੱਗ ਕੇ। ਬਸ ਉਹਨਾਂ ਨੇ ਅੱਧੀ ਜ਼ਖਮਾਂ 'ਤੇ।
ਮਤਲਬ ਜ਼ਖਮ ਸੀਗਾ, ਉਹਨਾਂ ਨੇ ਪਲਸਤਰ ਕਰਤਾ ਉਹਦੇ ਉੱਤੇ।
ਹਾਂਜੀ, ਜ਼ਖਮ ਸੀਗਾ ਉੱਪਰ। ਹਾਂਜੀ, ਪਲਾਸਟਰ ਕਰਤਾ, ਉਹ ਵੀ ਮੈਂ ਖੁਦ ਆਪ ਕਰਵਾਏ ਨਾਲ ਲੱਗ ਕੇ। ਅਤੇ ਮੇਰੇ ਮਾਮੀ ਫਿਰ PGI ਪਤਾ ਕਰਕੇ ਗਏ, PGI ਫਿਰ ਅਸੀਂ ਖੁਦ ਆਪ ਲੈ ਕੇ ਆਏ ਹਾਂ। ਫਿਰ PGI operation ਹੋਏ, ਸਾਰਾ ਇਲਾਜ ਇਹਨਾਂ ਦਾ PGI ਆ ਕੇ ਚੱਲਿਆ। PGI ਵਾਲਿਆਂ ਨੇ ਇਹਨਾਂ ਦੀ ਬਹੁਤ ਕੇਅਰ ਕੀਤੀ।
ਹੁਣ ਤੱਕ 6 ਆਪਰੇਸ਼ਨ ਕਰਾ ਚੁੱਕੇ ਹੋ ਤੇ ਮੋਹਰੇ ਹੋਰ ਕਿੰਨੇ ਹੋਣੇ ਆ?
ਹਾਂਜੀ, 6। 3 ਹੋਣੇ ਆ, ਡਾਕਟਰ ਨੇ ਹਾਲੇ ਤਾਂ 3 ਦੱਸਿਆ ਆ, ਚੌਥਾ ਸਿਰ ਦਾ ਹੋਣਾ ਆ।
ਅੱਛਾ, ਅੱਖਾਂ ਦਾ ਵੀ ਦੱਸਦੇ ਸੀ ਜਦੋਂ ਅਸੀਂ ਆਏ ਆ, ਅੱਖਾਂ 'ਚ ਵੀ ਪ੍ਰੋਬਲਮ ਆ ਗਈ ਹੈ?
ਹਾਂਜੀ ਸਰ ਜੀ, ਅੱਖਾਂ 'ਚ ਵੀ ਆ। ਖੱਬੇ ਪਾਸੇ ਦੀ ਅੱਖ ਤੋਂ ਇਹਨਾਂ ਨੂੰ ਧੁੰਦਲਾ ਦਿਸਦਾ ਆ ਅਤੇ ਡਬਲ ਦਿਸਦਾ ਆ। ਅਤੇ ਬਾਕੀ ਸਿਰ ਦੀ ਨਾੜੀ ਬਲੋਕ ਆ, ਉਹਦਾ ਆਪਰੇਸ਼ਨ ਹੋਣਾ ਆ। ਡਾਕਟਰ ਉਹਨਾਂ ਨੇ ਕੀਤਾ ਨਹੀਂ ਆ, ਅਪ੍ਰੈਲ ਤੋਂ ਬਾਅਦ ਕਰੂਗੇ। ਅੱਖਾਂ ਦਾ ਇਲਾਜ ਵੀ ਚੱਲਦਾ ਆ।
ਥੋੜ੍ਹਾ ਸਟੇਬਲ ਹੋ ਜਾਣਾ ਕਹਿੰਦੇ ਉਹਨੇ ਫੇਰ ਕਰਾਂਗੇ।
ਹਾਂਜੀ, ਕਹਿੰਦੇ ਸੀ ਬੋਡੀ ਜ਼ਿਆਦਾ ਕ੍ਰਿਟੀਕਲ ਆ, ਫਿਰ ਹਾਲੇ ਨਹੀਂ ਕਰਨਾ।
ਅੱਛਾ ਭੈਣ ਜੀ, ਜਿਹਦਾ ਲੱਤ ਤੇ ਤੁਸੀਂ ਕਹਿੰਦੇ ਪਲਸਤਰ ਸੀਗਾ, ਫਿਰ ਪੀਜੀ ਵਾਲਿਆਂ ਨੇ ਪਲਸਤਰ ਖੋਲ੍ਹਿਆ ਇਹਨਾਂ ਦਾ ਪਹਿਲਾਂ ਚੈੱਕ ਕਰਨ?
ਹਾਂਜੀ ਸਰ ਜੀ, ਪਹਿਲਾਂ ਉਹਨਾਂ ਨੇ ਪਲਸਤਰ ਖੋਲ੍ਹਿਆ, ਫਿਰ ਸਾਰੀ ਲੱਤ ਦਾ ਚੈੱਕ ਕੀਤਾ ਕਿ ਜਿਹੜੀ ਲੱਤ ਦੇ ਉੱਪਰ ਗੋਡੇ ਨਾ ਉਹ ਗੋਡਾ ਇੱਦੋਂ ਇਹ ਸਾਈਡ 'ਤੇ ਇੱਦਾਂ ਆ ਗਿਆ ਸੀ ਗੋਡਾ, ਅਤੇ ਜਿਹੜੀਆਂ ਨਸਾਂ ਸੀ ਇੱਦਾਂ ਇੱਦਾਂ ਮਤਲਬ।
ਤੁਸੀਂ ਆਪਣੀ ਅੱਖੀਂ ਦੇਖਿਆ?
ਹਾਂਜੀ ਸਰ ਜੀ, ਜੋ ਵੀ ਸੀ ਮੈਂ ਖੁਦ ਆਪਣੇ ਹੱਥੀਂ ਕਰਵਾਇਆ ਸਾਰਾ, ਇਕੱਲੀ ਨੇ ਹੀ ਸਾਰਾ ਕੁਛ।
ਮਤਲਬ ਭੈਣ ਜੀ, ਜੇ ਪਲਸਤਰ ਕਰਕੇ ਘਰ ਆ ਜਾਂਦੇ ਤਾਂ ਕੀੜੇ ਫਿਰ ਉਹ ਜ਼ਹਿਰ ਤਾਂ ਪੂਰੀ ਬਾਡੀ 'ਚ ਫੈਲ ਸਕਦਾ ਸੀ।
ਹਾਂਜੀ, ਜ਼ਿਆਦਾ ਹੋ ਜਾਣੀ ਸੀ।
ਚਲੋ ਦੇਖੋ, ਮੈਂ ਜਿਹੜੀ ਸਾਡੀ ਇਹ ਭੈਣ ਹੈ, ਇਹਨਾਂ ਨੇ ਵੀ ਬਹੁਤ ਸਾਥ ਦਿੱਤਾ ਔਰ ਮੈਨੂੰ ਤਾਂ ਇਉਂ ਲੱਗਦਾ ਕਿ ਵੀਰ ਹੁਣਾਂ ਦੀ ਜਾਨ ਜਿਹੜੀ ਹੈ ਰੱਬ ਤੋਂ ਖੋਹ ਕੇ ਵਾਪਸ ਲੈ ਕੇ ਆਏ ਆ। ਪਰ ਅਸੀਂ ਜ਼ਰੂਰ ਇਸ ਟੱਬਰ ਦਾ, ਇਸ ਪਰਿਵਾਰ ਦਾ ਸਾਥ ਦੇਣਾ, ਕਿਉਂਕਿ ਮਜਬੂਰੀ ਬਹੁਤ ਵੱਡੀ ਚੀਜ਼ ਹੈ ਔਰ ਬੱਚੇ ਵੀ ਇਹਨਾਂ ਦੇ ਮਜਬੂਰੀ ਕਰਕੇ ਇਹਨਾਂ ਨੇ ਆਪਣੇ ਪੇਕੇ ਭੇਜੇ ਹੋਏ ਆ, ਆਪਣੇ ਨਾਨਕੇ ਬੱਚੇ ਗਏ ਹੋਏ ਤਾਂ ਜੋ ਪੜ੍ਹਾਈ 'ਚ ਵਿਘਨ ਨਾ ਪਵੇ। ਲੇਕਿਨ ਹਾਲੇ 3 ਆਪਰੇਸ਼ਨ ਹੋਣੇ ਆ ਔਰ ਸਿਰ ਦੀ ਨਾੜੀ ਵੀ ਬਲੋਕ ਦੱਸ ਰਹੇ ਆ, ਦੱਸ ਰਹੇ ਕਿ ਅੱਖਾਂ ਦਾ ਆਪਰੇਸ਼ਨ ਵੀ ਹੋਣਾ, ਤਾਂ ਬਹੁਤ ਸਾਥ ਦੀ ਜ਼ਰੂਰਤ ਹੈ, ਤੁਹਾਡੀ ਸਹਾਇਤਾ ਦੀ ਬਹੁਤ ਜ਼ਰੂਰਤ ਹੈ। ਅਸੀਂ ਆਪਣੇ ਵੱਲੋਂ ਵੀ, ਕਿਉਂਕਿ ਕਈ ਵੇਲੇ ਕਮੈਂਟ ਆ ਜਾਂਦਾ ਕਿ ਤੁਸੀਂ ਕੀ ਮਦਦ ਕਰਕੇ ਚੱਲੇ ਹੋ, ਜਿੰਨੀ ਕੁ ਸਾਡੀ ਸਮਰੱਥਾ ਉਹਦੇ ਅਕੋਰਡਿੰਗਲੀ ਅਸੀਂ 5000 ਰੁਪਈਆ ਭੈਣ ਉਹਨਾਂ ਨੂੰ ਪਰਸਨਲ ਲੈਵਲ 'ਤੇ ਇੱਕ ਮਦਦ, ਸਿਰਫ ਮਦਦ ਹੀ ਕਹਿ ਸਕਦੇ ਹਾਂ, ਮਦਦ ਦੇਣ ਆਏ ਹਾਂ। ਪਰ ਤੁਹਾਡੇ ਅੱਗੇ ਬੇਨਤੀ ਹੈ, ਕਿਉਂਕਿ ਬਹੁਤ ਵਾਰੀ ਜਿਹੜੇ NRI ਵੀਰ ਹੈ ਉਹ ਸਵਾਲ ਕਰਦੇ ਹੁੰਦੇ ਆ ਕਿ ਯਾਰ ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਕੋਈ ਲੋੜਵੰਦ ਬੰਦਾ ਤਾਂ ਜ਼ਰੂਰ ਦੱਸਿਓ। ਤਾਂ ਦੱਸ ਦਿੰਦੇ ਹਾਂ ਕਿ ਚੂਹੜਪੁਰ ਪਿੰਡ 'ਚ ਤੁਸੀਂ ਆ ਕੇ ਰਣਜੋਤ ਬਾਈ ਹੁਣਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਮਦਦ ਕਰ ਸਕਦੇ ਹੋ ਔਰ ਤੁਹਾਡੀ ਮਦਦ ਨਾਲ ਇਹ ਪਰਿਵਾਰ ਵਿੱਚ ਫਿਰ ਤੋਂ ਖੁਸ਼ੀਆਂ ਆ ਸਕਦੀਆਂ। ਸਟਾਰਟਿੰਗ 'ਚ ਵੀ ਮੈਂ ਕਿਹਾ ਸੀਗਾ, ਕੋਈ ਨਹੀਂ ਚਾਹੁੰਦਾ ਕਿਸੇ ਅੱਗੇ ਮੁਹਤਾਜ ਬਣੇ। ਬਾਈ ਕਿਰਤੀ ਬੰਦਾ ਸੀ, ਮਿਹਨਤ ਕਰਦੇ ਸਨ ਪੂਰੀ ਔਰ ਪੂਰੇ ਪਰਿਵਾਰ ਦਾ ਦਾਰੋਮਦਾਰ ਚੱਕਿਆ ਹੋਇਆ ਸੀਗਾ। 17 ਸਾਲਾਂ ਤੋਂ ਜਿਹੜਾ ਕਾਰਪੈਂਟਰ ਦਾ ਕੰਮ ਕਰ ਰਹੇ ਸਨ ਔਰ ਪੂਰੇ ਮਿਹਨਤੀ ਸਨ। ਔਰ ਇੱਥੇ ਵੀ ਸਾਨੂੰ ਅਮਨ ਵੀਰ ਲੈ ਕੇ ਆਏ ਆ, ਜਿਹੜੇ ਐਂਬੂਲੈਂਸ ਡਰਾਈਵਰ ਨੇ। ਅਮਨ ਵੀਰ ਨੇ ਇਹਨਾਂ ਦਾ ਦੁੱਖ ਸਾਂਝਾ ਕੀਤਾ ਤਾਂ ਅਸੀਂ ਪਹੁੰਚੇ। ਸਾਨੂੰ ਲੱਗਿਆ ਕਿ ਤੁਹਾਡੇ ਤੱਕ ਰਣਜੋਤ ਵੀਰ ਦਾ ਦੁੱਖ ਪਹੁੰਚਾਉਣਾ ਚਾਹੀਦਾ। ਕਿਸੇ ਅੱਗੇ ਹੱਥ ਨਹੀਂ ਅੱਡਿਆ, ਅਸੀਂ ਇੱਥੇ ਆਪ ਪਹੁੰਚੇ ਨਹੀਂ, ਬੁਲਾਇਆ ਨਹੀਂ। ਨਹੀਂ ਤਾਂ ਬੜੀ ਥਾਈਂ ਹੁੰਦਾ ਕਿ ਕਿਸੇ ਦੀ ਚੀਚੀ ਨੂੰ ਵੀ ਚੀਰਾ ਆ ਜਾਵੇ ਤਾਂ ਵੀ ਫੋਨ ਕਰਨ ਲੱਗ ਪੈਂਦੇ ਆ ਕਿ ਸਾਡਾ ਦੁੱਖ ਦਿਖਾਓ। ਪਰ ਇਹ ਬਾਈ ਪਿਛਲੇ 4 ਮਹੀਨੇ ਤੋਂ ਦੁੱਖ ਨਾਲ, ਦਰਦ ਨਾਲ, ਪੀੜ ਨਾਲ ਲੜ ਰਿਹਾ, ਪੂਰਾ ਪਰਿਵਾਰ ਲੜ ਰਿਹਾ। ਤਾਂ ਮੈਨੂੰ ਲੱਗਦਾ ਕਿ ਜ਼ਰੂਰ ਸਾਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ। ਚੂਹੜਪੁਰ ਪਿੰਡ ਹੈ, ਰਣਜੋਤ ਇਹਨਾਂ ਦਾ ਨਾਂ ਹੈ। ਬਾਈ ਜੀ ਆਪਣਾ ਨੰਬਰ ਦੱਸ ਦਿਓ। ਹਾਂਜੀ,
8194918606।
ਦੁਬਾਰਾ ਬੋਲ ਦਿਓ।
8194918606।
ਠੀਕ ਹੈ ਜੀ।
ਹਾਂਜੀ।
ਇਹ ਬਾਈ ਹੋਣਾ ਦਾ ਪਿੰਡ ਹੈ। ਇੱਕ ਕੰਪਲੀਕੇਸ਼ਨ ਇਹਨਾਂ ਨੂੰ ਅਰਲੀਅਰ ਆ ਗਈ, ਮੈਂ ਉਹ ਦੱਸ ਦੇਣਾ ਚਾਹੁੰਦਾ ਕਿ ਇਹਨਾਂ ਦੀ ਫੋਟੋ ਪਾ ਕੇ ਅਕਾਊਂਟ ਨੰਬਰ ਕਿਸੇ ਨੇ ਆਪਣਾ ਦੇ ਦਿੱਤਾ ਸੀਗਾ, ਜਿਹਦੇ ਕਰਕੇ ਹੋ ਸਕਦਾ ਮਦਦ ਉਹਨਾਂ ਤੱਕ ਪਹੁੰਚ ਗਈ ਹੋਵੇ। ਐਦਾਂ ਨਹੀਂ ਕਰਨਾ ਚਾਹੀਦਾ, ਰੱਬ ਦੇਖਦਾ। ਇਹ ਵੀਰ ਇੰਨੀ ਤਕਲੀਫ ਵਿੱਚ ਹੈ ਅਤੇ ਇਹਦੀ ਤਕਲੀਫ ਦਾ ਵੀ ਕਿਸੇ ਨੇ ਫਾਇਦਾ ਚੱਕਿਆ। ਪਰ ਅਸੀਂ ਤੁਹਾਡੇ ਅੱਗੇ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਬਾਈ ਦੀ ਮਦਦ ਕਰਨਾ ਚਾਹੁੰਦੇ ਹੋ, ਕਿਸੇ ਦਾ ਅਕਾਊਂਟ ਨੰਬਰ ਨਾ ਲਓ, ਸਿੱਧਾ ਇਹਨਾਂ ਨਾਲ ਸੰਪਰਕ ਕਰੋ। ਸਾਡਾ ਫਰਜ਼ ਬਣਦਾ, ਕਿਉਂਕਿ ਕੁਦਰਤ ਦਾ ਸਾਡੇ 'ਤੇ ਬਹੁਤ ਕਰਜ਼ ਹੈ। ਇਨਸਾਨ ਇਨਸਾਨ ਦੀ ਮਦਦ ਕਰੇ, ਇਹੀ ਸਾਡਾ ਫਰਜ਼ ਹੈ। ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਇਹਨਾਂ ਦੇ ਜਦ 3 ਆਪਰੇਸ਼ਨ ਸਕਸੈਸਫੁਲ ਹੋਣਗੇ, ਇਹਨਾਂ ਦੀ ਅੱਖਾਂ ਦਾ ਆਪਰੇਸ਼ਨ ਵੀ ਸਕਸੈਸਫੁਲ ਹੋਵੇਗਾ। ਬੇਸ਼ੱਕ ਇੱਕ ਲੱਤ ਨਹੀਂ ਹੈ, ਲੇਕਿਨ ਅਸੀਂ ਵਿਸਾਖੀ ਬਣ ਕੇ ਇਹਨਾਂ ਦਾ ਸਾਥ ਦੇਵਾਂਗੇ ਅਤੇ ਭੈਣ ਦੀ ਅੱਖਾਂ 'ਚ ਵੀ ਖੁਸ਼ੀ ਹੋਵੇਗੀ। ਰਣਜੋਤ ਵੀਰ ਵੀ ਕਹੇਗਾ ਕਿ ਹੁਣ ਮੈਂ ਠੀਕ ਹਾਂ, ਠੀਕ ਹੈ ਜੋ ਭਾਣਾ ਬੀਤ ਗਿਆ ਬੀਤ ਗਿਆ, ਲੇਕਿਨ ਹੁਣ ਮੈਂ ਠੀਕ ਹੈ, ਹੁਣ ਮੈਂ ਆਪਣੇ ਪਰਿਵਾਰ ਦਾ ਖਰਚਾ ਚੱਕ ਸਕਦਾ। ਇਹੋ ਜਿਹੇ ਦਿਨ ਵੀ ਆਉਣਗੇ ਰਣਜੋਤ ਵੀਰ, ਅਸੀਂ ਉਮੀਦ ਕਰਦੇ ਹਾਂ।
ਹਾਂਜੀ, ਪਰਮਾਤਮਾ ਦੇ ਅੱਗੇ ਇਹੀ ਅਰਦਾਸ ਵਾ ਜੀ, ਪਰਮਾਤਮਾ ਸਭ ਨੂੰ ਭਲਾ ਦੇਵੇ। ਮੈਨੂੰ ਵੀ ਹੌਸਲਾ ਵੱਧ ਤੋਂ ਵੱਧ ਦੇਣਾ ਚਾਹੀਦਾ ਤਾਂ ਕਿ ਮੈਂ ਮੁੜ ਕੇ ਪਹਿਲਾਂ ਵਾਂਗੂ ਫਿਰ ਚੱਲਦਾ ਫਿਰਦਾ ਰਹਾਂ ਮੈਂ।
ਦਿਲ ਬਹੁਤ ਕਰਦਾ ਮੇਰਾ ਜਾਣ ਨੂੰ।
ਬੱਚੇ ਵੀ ਤੁਹਾਡੇ ਕਹਿੰਦੇ ਹੋਣੇ ਪਾਪਾ ਛੇਤੀ ਠੀਕ ਹੋ।
ਹਾਂਜੀ, ਦੋਵੇਂ ਨਿਆਣੇ ਮੇਰਾ ਕਹਿੰਦੇ ਵੀ ਹਾਂ ਵੀ ਪਾਪਾ ਛੇਤੀ ਉੱਠ, ਛੇਤੀ ਉੱਠ।
ਉੱਠੂਗੇ ਭਾਜੀ, ਬੇਫਿਕਰ ਹੋ ਜਾਓ, ਉੱਠੂਗੇ।
ਹਾਂਜੀ ਹਾਂਜੀ।
ਜੇ ਇੰਨਾ ਤੁਸੀਂ ਸੰਘਰਸ਼ ਕੀਤਾ, ਇੰਨੀ ਪੀੜ ਸਹੀ, ਤੁਹਾਡੀ ਘਰ ਵਾਲੀ ਨੇ ਇੰਨਾ ਤੁਹਾਡਾ ਸਾਥ ਦਿੱਤਾ। ਤੁਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਮੈਂ ਤਾਂ ਇਹਦੇ ਕਰਕੇ ਹੀ ਜੀਣਾ, ਮੈਨੂੰ ਇਹਨਾਂ ਨੇ ਬਚਾਇਆ, ਤਾਂ ਮਾਲਕ ਇਹਨਾਂ ਦੀ ਦੁਆ ਨੂੰ ਕਬੂਲ ਕਰਨਗੇ, ਨਜ਼ਰਅੰਦਾਜ਼ ਨਹੀਂ ਕਰਨਗੇ। ਦੇਰ ਜ਼ਰੂਰ ਲੱਗੀ ਹੈ, ਪਰ ਬੇਫਿਕਰ ਹੋ। ਦੇਖੋ ਅੱਖਾਂ 'ਚ ਬਾਈ ਦੇ ਹੰਝੂ ਆ ਗਿਆ। ਇਹ ਜਿਹੜਾ ਦਰਦ ਹੈ ਨਾ, ਉਹ ਅੱਖਾਂ ਦਾ ਹੀ ਨਿਕਲਦਾ। ਤਾਂ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਸਾਡੀ ਜਿੰਨੀ ਸਮਰੱਥਾ ਸੀ ਤਾਂ ਉਨਾ ਹੀ ਕਰ ਸਕਾਂਗੇ, ਤੁਹਾਨੂੰ ਜ਼ਰੂਰ help ਕਰਨੀ ਚਾਹੀਦੀ ਹੈ। ਰਣਜੋਤ ਵੀਰ, ਬੇਫਿਕਰ ਹੋ ਜਾਓ, ਤੁਹਾਡੀ ਦੁਆ ਜ਼ਰੂਰ ਕਬੂਲ ਹੋਵੇਗੀ।
ਹਾਂ, ਜੇ ਮੈਂ ਅੱਜ ਜੀਂਦਾ ਤਾਂ ਆਪਣੀ ਘਰ ਵਾਲੀ ਕਰਕੇ ਜੀਂਦਾ ਆ, ਮੈਂ ਆਪਣੇ ਬੱਚਿਆਂ ਕਰਕੇ ਜੀਂਦਾ। ਜਿਹੜੇ PGI ਜਾਂਦੇ ਸੀਗੇ, ਮੈਨੂੰ ਦੇਖਦੇ ਸੀਗੇ, ਮੈਨੂੰ ਚੱਕ ਥੱਲ ਕਰਦੇ ਸੀਗੇ, ਹੋਰ ਮੇਰੀ ਕਿਸੇ ਨੇ ਮਦਦ ਨਹੀਂ ਕੀਤੀ ਹੈ।
ਚਲੋ, ਹਮ ਸਫਰ ਨੇ ਨਾ ਤੁਹਾਡੇ, ਤੇ ਉਹ ਕਹਿੰਦੇ ਪੂਰੇ ਸਫ਼ਰ 'ਚ ਤੁਹਾਡਾ ਸਾਥ ਦਊਂਗੀ।
ਹਾਂਜੀ। ਹਾਂਜੀ ਹਾਂਜੀ।
ਇਹੀ ਸੱਚਾ ਪਿਆਰ ਹੈ ਜੀ।
ਦਿੰਦੀ ਵੀ ਹੈ, ਦਿੱਤਾ ਵੀ ਹੈ, ਦਿੰਦੀ ਵੀ ਹੈ, ਗਾਹਾਂ ਵੀ ਦਊਂਗੀ।
ਦੇਖੋ, ਹੀਰ ਰਾਂਝਿਆਂ ਦੇ ਕਿੱਸੇ ਤਾਂ ਸੁਣੇ ਆ, ਲੇਕਿਨ ਇਹ ਅਸਲ ਪਿਆਰ ਹੈ, ਸੱਚਾ ਪਿਆਰ ਹੈ। ਔਖੀ ਘੜੀ ਇਹਨਾਂ ਦੇ ਮਿਸਿਸ, ਅਸੀਂ ਆਏ ਆ, ਪੂਰੀ ਇਹਨਾਂ ਦੀ ਸੇਵਾ ਕਰ ਰਹੇ ਆ, ਪੂਰੇ 4 ਮਹੀਨਿਆਂ ਤੋਂ ਸੇਵਾ ਕਰ ਰਹੇ। ਅਸਲ ਸੱਚਾ ਪਿਆਰ ਇਹ ਹੈ ਔਰ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਗੱਡੀ ਵਾਲਾ ਧੱਕਾ ਕਰ ਗਿਆ, ਇਹਨਾਂ ਨੂੰ ਦਰੜ ਕੇ ਚਲਾ ਗਿਆ, ਘੱਟੋ ਘੱਟ ਐਂਬੂਲੈਂਸ ਨੂੰ ਹੀ ਫੋਨ ਕਰ ਦਿੰਦਾ। ਪਰ ਤੁਸੀਂ ਜੇ ਇਹਨਾਂ ਨਾਲ ਖੜ ਗਏ ਤਾਂ ਬਾਈ ਜ਼ਰੂਰ ਇੱਕ ਦਿਨ ਖੜ ਜਾਏਗਾ। ਉਮੀਦ ਇਹੀ ਹੈ। ਹੱਥ ਜੋੜ ਕੇ ਬੇਨਤੀ, ਆਪਾਂ ਸਾਰਿਆਂ ਨੇ ਰਲ ਕੇ ਸਾਥ ਦੇਣਾ। ਬਾਈ ਹੁਣ ਦਾ ਨੰਬਰ ਜਿਹੜਾ ਕੈਪਸ਼ਨ 'ਚ ਪਾ ਦਿਆਂਗੇ। ਮੇਰੀ ਫਿਰ ਤੋਂ ਇੱਕ ਵਾਰ ਬੇਨਤੀ ਇਹੀ ਹੈ ਕਿ ਕਿਸੇ ਤੀਜੇ ਚੌਥੇ ਬੰਦੇ ਨੂੰ ਵਿੱਚ ਨਾ ਪਾਇਆ ਕਰੋ, ਕਿਉਂਕਿ ਅਸਲ ਬੰਦੇ ਦੀ ਮਦਦ ਕੋਈ ਹੋਰ ਲੈ ਜਾਂਦਾ। ਤੁਸੀਂ ਇਹਨਾਂ ਦਾ ਨੰਬਰ ਨੋਟ ਕਰ ਲੈਣਾ, ਇਹਨਾਂ ਦੇ ਪਿੰਡ ਚੂਹੜਪੁਰ ਆ ਜਾਣਾ ਤੇ ਇਹਨਾਂ ਦੀ ਮਦਦ ਕਰਨੀ ਹੈ। ਔਰ ਮੈਨੂੰ ਉਮੀਦ ਹੈ, ਜ਼ਰੂਰ ਮੈਨੂੰ ਯਕੀਨ ਹੈ ਕਿ 6 ਮਹੀਨੇ ਦੇ ਅੰਦਰ ਅੰਦਰ ਫਿਰ ਤੋਂ ਦੁਬਾਰਾ ਤੇ ਵੀਡੀਓ ਪਾਵਾਂਗੇ ਤਾਂ ਰਣਜੋਤ ਬਾਈ ਖੁਸ਼ ਹੋਇਆ ਇੱਥੇ ਬੈਠੂਗਾ ਤੇ ਕਹੂਗਾ ਹੁਣ ਮੈਂ ਬਿਲਕੁਲ 9 ਬਾਰ 9 ਆ। ਤੇ ਮੈਂ ਆਪਣੇ ਪਰਿਵਾਰਕ ਮੈਂਬਰਾਂ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਸ਼ੁਕਰੀਆ।